ਗੁਰਦਾਸਪੁਰ ਦੇ ਗੀਤਾ ਭਵਨ ਰੋਡ ਤੇ ਵਾਰਡ ਨੰਬਰ ਨੌਂ ਵਿੱਚ ਬਾਬਾ ਸਿਲੰਡਰ ਵਾਲੀ ਗਲੀ ਦੇ ਬਾਹਰ ਲੋਹੇ ਦਾ ਜੰਗਲਾ ਚੋਰੀ ਹੋਣ ਤੋਂ ਬਾਅਦ ਰੋਜ਼ਾਨਾ ਹਾਦਸੇ ਵਾਪਰ ਰਹੇ ਸਨ। ਰੋਜ਼ ਲੋਕ ਜ਼ਖਮੀ ਹੁੰਦੇ ਸਨ। ਮੁਹੱਲਾ ਵਾਸੀਆਂ ਵੱਲੋਂ ਇਸ ਸਮੱਸਿਆ ਤੋਂ ਬਾਅਦ ਕੌਂਸਲਰ ਨੂੰ ਬੁਲਾਇਆ ਗਿਆ ਤਾਂ ਵਾਰਡ ਦੇ ਕੌਂਸਲਰ ਨੇ ਹੁਣ ਚੋਰਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਵਾਰਡ ਵਿੱਚ ਚੋਰੀ ਕਰਦਾ ਫੜਿਆ ਗਿਆ ਤਾਂ ਛੱਡਾਂਗੇ ਨਹੀਂ। ਇਸ ਮੌਕੇ ਉਹਨਾਂ ਦਾ ਕਹਿਣਾ ਸੀ ਕਿ ਮੁਹੱਲਾ ਵਾਸੀਆਂ ਵੱਲੋਂ ਬੁਲਾਇਆ ਗਿਆ, ਅਸੀਂ ਸਮੱਸਿਆ ਨੂੰ ਜ਼ੋਰ ਸ਼ੋਰ ਤੇ ਚੁੱਕਿਆ ਸੀ, ਜਿਸ ਤੋਂ ਬਾਅਦ ਕੌਂਸਲਰ ਸਾਹਮਣੇ ਆਏ ਤੇ ਹੁਣ ਕੌਂਸਲਰ ਵੱਲੋਂ ਤਿੰਨ ਦਿਨਾਂ ਵਿੱਚ ਹੀ ਨਾਲੇ ਦੇ ਉੱਪਰ ਨਵਾਂ ਜੰਗਲਾ ਲਗਵਾ ਦਿੱਤਾ ਗਿਆ। ਉੱਥੇ ਹੀ ਕੌਂਸਲਰ ਅਸ਼ੋਕ ਪੁੱਟ ਨੇ ਕਿਹਾ ਕਿ ਵਾਰਡ ਵਿੱਚ ਚੋਰੀ ਦੀਆਂ ਵਾਰਦਾਤਾਂ ਰੋਕਣ ਲਈ ਕੈਮਰੇ ਲਗਾ ਦਿੱਤੇ ਗਏ ਨੇ।
ਗੱਲ ਆ ਇਦਾਂ ਕਿ ਮੇਰੀ ਵਾਰਡ ਦੇ ਵਿੱਚ ਹਮੇਸ਼ਾ ਹੀ ਪਤਾ ਨਹੀਂ ਚੋਰਾਂ ਨੂੰ ਕੀ ਮੇਰੇ ਨਾਲ ਦੁਸ਼ਮਣੀ ਹੈ। ਮੇਰੀ ਵਾਰਡ ਦੇ ਵਿੱਚੋਂ ਜੰਗਲੇ ਵੀ ਚੋਰੀ ਕਰੀ ਜਾਂਦੇ ਨੇ, ਜੋ ਲੱਭਦਾ ਲਈ ਜਾਂਦੇ ਆ। ਤੇ ਮੇਰੀ ਵਾਰਡ ਦੇ ਲੋਕਾਂ ਨੇ ਮੈਨੂੰ ਅੱਜ ਤੋਂ ਦੋ ਦਿਨ ਪਹਿਲਾਂ ਕਿਹਾ ਸੀਗਾ ਕਿ ਸਾਡੇ ਇਹ ਜੰਗਲਾ ਚੁੱਕ ਕੇ ਲੈ ਗਏ ਇੱਥੋਂ, ਤੇ ਐਮਸੀ ਸਾਹਿਬ ਇਹ ਜੰਗਲਾ ਲਵਾ ਦਿਓ। ਵਾਕਈ ਇੱਥੇ ਬੜਾ ਮਾੜਾ ਸੀ, ਜੇ ਕੋਈ ਡਿੱਗ ਪੈਂਦਾ ਨਾ ਤੇ ਉਹਦਾ ਬਚਾਅ ਮੁਸ਼ਕਲ ਸੀ। ਤਾਂ ਮੈਂ ਵੀ ਬਲਜੀਤ ਨੂੰ ਇੱਕ ਵਾਰੀ ਪ੍ਰਧਾਨ ਜੀ ਨੂੰ ਕਿਹਾ ਸੀ ਜਾ ਕੇ ਅੱਜ ਹੀ, ਤੇ ਉਹਨਾਂ ਨੇ ਅੱਜ ਹੀ ਐਕਸ਼ਨ ਲੈਂਦੇ ਹੋਇਆ ਜੰਗਲਾ ਨਵਾਂ ਲਵਾਤਾ ਇੱਥੇ। ਦੇਖੋ, ਇਹ ਸ਼ਰਾਰਤੀ ਨਸ਼ੇ ਵਾਲੇ ਇਹ ਹੋਰ ਕਿਹਨਾਂ ਨੇ ਚੁੱਕਣੇ ਆ? ਮੇਰੀ ਵਾਰ ਚ ਕਰੀ ਇਹੋ ਜਿਹਾ ਕੰਮ ਹੀ ਨਹੀਂ ਹੁੰਦਾ। ਅੱਜ ਜਦੋਂ ਦੇ ਆ ਜੇ ਨਸ਼ੇੜੀ ਤੁਰੇ ਨੇ, ਕਦੀ ਜੰਗਲਾ ਲੈ ਜਾਂਦੇ ਪੁੱਟ ਕੇ, ਕਦੀ ਕਿਸੇ ਦੇ ਘਰੋਂ ਗਰਿੱਲਾ ਲੈ ਜਾਂਦੇ ਆ। ਪਰ ਇੱਕ ਜੇ ਮੈਂ ਮੁਹੱਲੇ ਵਾਲੇ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦਾ, ਲਾਗੇ ਛਾਗੇ ਸਾਰੇ ਰੇਹੜੀ ਵਾਲਿਆਂ ਨੂੰ ਵੀ, ਕਿ ਇਸ ਨਾਲੇ ਦੇ ਵਿੱਚ ਵੇਖੋ ਗੰਦ ਕਿੰਨਾ, ਇੱਥੇ ਸੁੱਟ- ਸੁੱਟਣੋਂ ਬਾਜ਼ ਇਹ ਵੀ ਨਹੀਂ ਆਉਂਦੇ, ਤੇ ਮੁੜ ਕੇ ਇਹਨਾਂ ਨੇ ਕਹਿਣਾ ਸਾਡਾ ਐਮਸੀ ਕੰਮ ਨਹੀਂ ਕਰਦਾ। ਦੇਖੋ, ਇਹ ਹੁਣ ਬਰਸਾਤਾਂ ਦੇ ਦਿਨ ਆਉਣ ਵਾਲੇ ਆ, ਤੇ ਇੱਥੋਂ ਹੀ ਪਾਣੀ ਸਾਰੇ ਸ਼ਹਿਰ ਦਾ ਇਸ ਮੁਹੱਲੇ ਨੂੰ ਜਾਂਦਾ, ਮੁਹੱਲਾ ਹੀ ਸਾਰਾ ਡੁੱਬ ਜਾਂਦਾ। ਮੈਂ ਇੰਨੇ ਨੇ ਪਾਣੀ 'ਚ ਫਿਰਦਾ, ਜਦੋਂ ਇਹ ਮੁਹੱਲੇ ਲੋਕਾਂ ਦੇ ਅੰਦਰਾਂ 'ਚ ਇੰਨਾ ਨਾ ਪਾਣੀ ਹੁੰਦਾ, ਤਾਂ ਇੱਥੋਂ ਤਾਂ ਕੋਈ ਨਾ ਕਿਸੇ ਨੇ ਮੇਰੇ ਤੋਂ ਪਹਿਲਾਂ ਕੀਤਾ, ਤੇ ਹੁਣ ਮੇਰੀ ਵਾਰੀ ਆਈ ਹੈ ਤੇ ਮੈਂ ਤਾਂ ਹੁਣ ਹੌਲੀ ਹੌਲੀ ਕਰਨ ਡਿਆ। ਮੈਂ ਦੋ ਬੋਰ ਵੀ ਲਵਾਏ ਇੱਥੇ। ਤੇ ਮਸਲਾ ਇਹ ਹੈ, ਮੈਂ ਲੋਕਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਨਾਲਿਆਂ ਦੇ ਵਿੱਚ ਗੰਦ ਨਾ ਸੁੱਟੋ। ਮੇਰੀ ਮੈਂ ਫੇਰ ਹੱਥ ਜੋੜਨਾ ਵੀ ਨਾਲਿਆਂ ਵਿੱਚ ਬਿਲਕੁਲ ਨਾ ਸੁੱਟਿਓ, ਇਹਦੀ ਸਫਾਈ ਰੱਖੋ। ਗਾਂਹ ਬਾਰਿਸ਼ ਦਾ ਮੌਸਮ ਹੈ।
ਪ੍ਰਧਾਨ ਜੀ, ਲੋਕਾਂ ਨੂੰ ਵੀ ਚਾਹੀਦਾ ਨਾ ਕਿ ਸਮਝਣਾ ਕਿ ਜੇ ਬਰਸਾਤ ਦੇ ਮੌਸਮ ਜਾਂ ਕੁਛ ਆ ਤੇ ਕੂੜਾ ਸੁੱਟਣਗੇ ਤੇ ਘਰਾਂ ਦੇ ਵਿੱਚ ਪਾਣੀ ਜਾਏਗਾ।
ਇਹ ਗੰਦਾ ਪਾਣੀ ਜਾਣਾ। ਇਹ ਵੇਖੋ ਗੱਲ ਹੈ, ਮੈਂ ਤਾਂ ਬੜੀ ਵਾਰੀ ਕਹਿ ਚੁੱਕਾ ਕਿ ਕੂੜਾ ਨਾ ਸੁੱਟਿਓ ਇਹਦੇ ਚ, ਕਿਉਂ ਹੁਣ ਬਾਰਿਸ਼ ਦੇ ਮੌਸਮ ਆ, ਲੋਕਾਂ ਦੇ ਘਰਾਂ 'ਚ ਹੀ ਇਹ ਗੰਦ ਜਾਣਾ ਜੇ। ਤੇ ਮੈਂ ਹਰ ਵਾਰੀ ਬੇਨਤੀ ਕਰਦਾ ਕਿ ਇਹ ਨਾ ਕੰਮ ਕਰਿਆ ਕਰੋ, ਸਫਾਈ ਰੱਖੋ। ਦੇਖੋ, ਮੈਂ ਅੱਜ ਜੰਗਲਾ ਨਵਾਂ ਲਾਤਾ ਵਾ। ਜੇ ਮੇਰੇ ਕੋਲ ਢੇਰ ਚੜ ਗਿਆ ਨਸ਼ੇੜੀ ਜਾਂ ਚੋਰ, ਤਾਂ ਮੈਂ ਉਹਨੂੰ ਪੁੱਠੇ ਉੱਥੇ ਖੰਭੇ ਨਾਲ ਹੀ ਟੰਗਣਾ ਵਾ। ਮੈਂ ਕੈਮਰੇ ਉੱਥੇ ਲਵਾਤੇ ਗਈਆਂ ਤੇ ਤੇ ਛੱਡਣਾ ਮੈਂ ਹੁਣ ਨਹੀਂ, ਜਿਹਨੇ ਮੇਰੀ ਗਲੀ ਦੇ ਵਿੱਚ ਕੋਈ ਆ ਜੀ ਵਾਰਦਾਤ ਕੀਤੀ। ਤੇ ਮੈਂ ਜਿਹੜਾ ਵੀ ਕੰਮ ਜਾ ਕੇ ਤੁਸੀਂ ਇਹ ਵੇਖ ਲਓ, ਇਸਲਾਮਾਬਾਦ ਗੋਪਾਲ ਸ਼ਹਿਰ ਰੋਡ ਤੇ ਅੱਜ ਹੀ ਮੈਂ ਜੇਸੀਬੀ ਨਾਲ ਸਾਰੇ ਨਾਲੇ ਪਟਾਤੇ ਆ, ਮੈਂ ਉੱਥੇ ਨਵੇਂ ਜੰਗਲੇ ਲਵਾਉਣੇ ਸ਼ੁਰੂ ਕਰਤੇ ਆ।
ਪਰ ਇਹ ਆ ਵੀ ਲੋਕਾਂ ਨੂੰ ਵੀ ਚਾਹੀਦੀ ਹੈ ਸਫਾਈ ਰੱਖਣੀ। ਮੁਹੱਲੇ ਵਾਲਿਆਂ ਨੂੰ ਬੇਨਤੀ ਕਰਦਾ ਕਿ ਇੱਥੇ ਸਫਾਈ ਰੱਖੋ ਤੇ ਇੱਥੇ ਧਿਆਨ ਵੀ ਰੱਖੋ। ਜਿਹੜਾ ਕਿ ਤੁਹਾਨੂੰ ਇਹੋ ਜਿਹਾ ਬੰਦਾ ਲੱਭਦਾ, ਕੋਈ ਮੈਨੂੰ ਇਸ ਨੂੰ ਦੱਸੋ।
ਜੰਗਲਾ ਜੰਗਲਾ ਟੁੱਟਿਆ, ਇਹ ਕੁ ਚੁੱਕ ਕੇ ਲੈ ਗਏ ਅਮਲੀ।
ਕੀ ਹੋਇਆ ਸੀ ਇੱਥੇ? ਹਾਂ।
ਤੇ ਹੁਣ ਪ੍ਰਧਾਨ ਹੋਣਾ ਨੇ ਲਵਾਤਾ ਨਵਾਂ। ਇੱਥੇ ਐਕਸੀਡੈਂਟ ਹੁੰਦੇ ਦੇਖਦੇ ਸੀ ਲੋਕੀ, ਤੇ ਘੜੀ ਘੜੀ ਡਿੱਗਦੇ ਸਕੂਟਰ ਵਾਲੇ। ਹੁਣ ਲਵਾਤਾ, ਫਿੱਟ ਕਰਾਤਾ, ਵਧੀਆ ਕਰਤਾ।